ਮੇਰਾ ਨਾਮ ਰਾਜਪਿੰਦਰ ਕੌਰ ਆ। ਕੀ ਹੋਇਆ ਇਹ ਤੁਹਾਡਾ? ਮੈਂ 14 ਤਰੀਕ ਨੂੰ ਆਪਣੀ ਮਾਸੀ ਦੇ ਘਰੋਂ ਆਈ ਆ। ਪਹਿਲਾਂ ਵੀ ਮੇਰੇ ਨਾਲ ਲੜਾਈ ਕੀਤੀ ਤੇ ਮੈਂ 14 ਤਰੀਕ ਨੂੰ ਮਾਸੀ ਦੇ ਘਰੋਂ ਆਈ ਆ। ਉਹਨੇ ਮੇਰੇ ਨਾਲ ਕੁੱਟਮਾਰ ਕੀਤੀ ਤੇ ਮੇਰੇ ਸੱਸ ਨੇ, ਨਨਾਨ ਨੇ ਤੇ ਮੇਰੇ ਘਰ ਵਾਲੇ ਨੇ। ਕੀ ਨਾਮ ਹੈ? ਸੱਸ ਦਾ ਨਾਮ ਸ਼ਰਨਜੀਤ ਕੌਰ ਹੈ, ਨਨਾਨ ਦਾ ਨਾਮ ਮਨਪ੍ਰੀਤ ਕੌਰ ਹੈ ਤੇ ਉਹ ਮਾਲਪੁਰ ਵੀ ਆਈ ਆ ਤੇ ਘਰ ਵਾਲੇ ਦਾ ਨਾਮ ਇਕਬਾਲ ਸਿੰਘ ਹੈ। ਫਿਰ ਉਨੀ ਮੇਰੇ ਕਟਮਾਰ ਕਰਨ ਤੋਂ ਬਾਅਦ ਉਨੀ ਮੇਰੀਆਂ ਲੱਤਾਂ ਵਾਹ ਫੜੀਆਂ ਤੇ ਮੈਂ ਆਪਣੀ ਜਾਨ ਛੜਾ ਕੇ ਗਵਾਂਡੀਆਂ ਦੇ ਘਰ ਭੱਜੀਆਂ ਤੇ ਉਨੀ ਮੈਨੂੰ ਪਾਣੀ ਪਿਲਾਇਆ ਉਨੀ ਮੈਨੂੰ ਪੁੱਛਿਆ ਕਿ ਪੋਤਾ ਤੂੰ ਘਰ ਆ ਗਈਆਂ ਉਹ ਸੰਟੀ ਦਾ ਨਾਮ ਬਿੰਦਰ ਆ ਤੇ ਮੈਂ ਉਥੋਂ ਮੈਨੂੰ ਇਹ ਫੇਹ ਦੋਨੇ ਚਨੇ ਲੈ ਆਏ ਆ ਮੇਰਾ ਘਰ ਵਾਲਾ ਤੇ ਮੇਰੀ ਸਾਸਰ ਲਿਆਂਣ ਤੋਂ ਬਾਅਦ ਉਨੀ ਮੇਰੇ ਮੂੰਹ ਦੇ ਵਿੱਚ ਜ਼ਹਿਰ ਪਾਈ ਆ ਨਨਾਨ ਨੇ ਜਰਮਨ ਤੋਂ ਬਾਅਦ ਉਹਨਾਂ ਨਾਲ ਮੇਰੇ ਚਪੇੜਾਂ ਕਾਫੀ ਛੱਡੀਆਂ ਉਸ ਤੋਂ ਬਾਅਦ ਚ ਮੈਨੂੰ ਕੁਝ ਨਹੀਂ ਪਤਾ ਕਿ ਮੈਨੂੰ ਕੀ ਹੋਇਆ ਕਿ ਨਹੀਂ ਹੋਇਆ ਮੈਡਮ ਇਸ ਕੋ ਪਹਿਲਾਂ ਵੀ ਕੁਝ ਹੋਇਆ ਜਾਂ ਪਹਿਲੀ ਵਾਰੀ ਐਕਟੀਵਿਟੀ ਨਹੀਂ ਪਹਿਲਾਂ ਵੀ ਹੋਇਆ ਪਹਿਲਾਂ ਮੈਂ ਆਪਣੇ ਘਰਦਿਆਂ ਨੂੰ ਨਹੀਂ ਦੱਸਦੀ ਸੀ ਕਿਉਂਕਿ ਮੇਰੇ ਮਾਪੇ ਹੈ ਨਹੀਂ ਸੀ ਕਿ ਮੈਂ ਮਾਸੀਆਂ ਨੇ ਪਾਲਿਆ ਸੀ ਕਾ ਮੈਂ ਮਾਸੀਆਂ ਨੂੰ ਕੁਝ ਨਹੀਂ ਸੀ ਦੱਸਦੀ ਉਦੋਂ ਦੀ ਬਟ ਹੁਣ ਉਹ ਨਹੀਂ ਕੋਈ ਜ਼ਿਆਦਾ ਹੀ ਕਰਤਾ ਸੀਗਾ ਮੇਰੀ ਮਾਸੀਆਂ ਨੂੰ ਵੀ ਬਾਹਰੋਂ ਫੋਨ ਆਇਆ ਕਿ ਤੁਹਾਡੀ ਕੁੜੀ ਮਾਰ ਦਿੱਤੀ ਗਈ ਆ ਕੀ ਮੰਗ ਕਰਦੇ ਹੋ ਮੈਨੂੰ ਉਹਨਾਂ ਦੇ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਆ ਕਿਉਂਕਿ ਅੱਜ ਮੇਨਾਂ ਹੋਇਆ ਕੱਲੂ ਕਿਸੇ ਹੋਰ ਦੀ ਧੀ ਪੈਣਾ ਹੋਊਗਾ ਇਸ ਕਰਕੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ ਕਿਉਂਕਿ ਮੇਰੇ ਘਰ ਵਾਲੇ ਦਾ ਬਾਹਰ ਰਿਲੇਸ਼ਨ ਚੱਲ ਰਿਹਾ ਸੀ ਬਹੁਤ ਘੜ ਦੀ ਕੁੜੀ ਨਾਲ ਉਹੀ ਮੈਨੂੰ ਕਹਿੰਦੀ ਆ ਕਿ ਇਹਨਾਂ ਕੁੱਟਮਾਰ ਕਰਕੇ ਇਹ ਤੋਂ ਡਿਵੋਰਸ ਲੈ ਮੈਂ ਤੇ ਇਹਨਾਂ ਵਿਆਹ ਕਰਵਾਉਣਾ ਆ ਮੇਰੇ ਵੀ ਰਿਲੇਸ਼ਨ ਜਿਹੜਾ ਚੱਲ ਰਿਹਾ ਸੀ ਕਦੋਂ ਦਾ ਤੁਹਾਨੂੰ ਪਤਾ ਲੱਗਾ ਜੀ ਕਿ ਰਿਲੇਸ਼ਨ ਮੈਨੂੰ ਤਾਂ ਹਲੇ ਥੋੜੇ 3-4 ਮਹੀਨੇ ਹੋਏ ਆ ਪਤਾ ਲੱਗਦੇ ਨੇ ਜਿਵੇਂ ਬੋਲਦੀ ਸੀ ਕਿ ਉਹਨੂੰ ਛੱਡ ਦੇ ਕਹਿੰਦਾ ਉਹਨੂੰ ਨਹੀਂ ਛੱਡਣਾ ਤੈਨੂੰ ਛੱਡਣਾ ਕਹਿੰਦਾ ਤੇ ਇਹ ਤੋਂ ਡਿਵੋਰਸ ਲੈਣਾ ਆ ਮੇਰਾ ਨਾਮ ਰਾਜਵਿੰਦਰ ਕੌਰ ਹੈ। ਜਿਹੜਾ ਪਿੰਡ ਤੁਹਾਡਾ? ਮੇਰਾ ਪਿੰਡ ਹੈਗਾ ਆ ਪੱਟੀ। ਮੈਂ ਪੱਟੀ ਮੇਰੇ ਪੇਕੇ ਆ ਮੇਰੀ ਮੈਰਜ ਹੋਈ ਹੋ ਕੇ ਲਵਰੂਂਜ ਪਰ ਹੁਣ ਮੈਂ ਪੱਟੀ ਰਹਿਨੀ ਕਿਉਂਕਿ ਮੇਰੇ ਉੱਤੇ ਮੰਮੀ ਡੈਡੀ ਹੋਇਆ ਸੀ ਦਾ ਤੁਸੀਂ ਕੁੜੀ ਇਹ ਮੇਰੀ ਭਾਣਜੀ ਆ ਸਰ ਪਰ ਇਹਦੇ ਨਾਲ ਕੁੱਟਮਾਰ ਹੁੰਦੀ ਸੀ ਇਹਨੇ ਕਦੇ ਸਾਨੂੰ ਅੱਜ ਤਾਈਂ ਦੱਸਿਆ ਨਹੀਂ। ਤਾਂ ਹੁਣ ਤਾਂ ਬਹੁਤ ਜ਼ਿਆਦਾ ਹੋ ਗਏ ਸਾਨੂੰ ਬਾਹਰੋਂ ਲੋਕਾਂ ਦੇ ਮਤਲਬ ਲੋਕਾਂ ਨੇ ਸਾਨੂੰ ਫੋਨ ਕੀਤਾ ਕਿ ਉਹਨਾਂ ਨੇ ਰਾਤ ਦੀ ਤੁਹਾਡੀ ਕੁੜੀ ਨੂੰ ਕੁੱਟਮਾਰ ਦਿੱਤਾ ਆ ਤਾਂ ਉਹ ਮੋਕ ਚੁੱਕੀ ਆ। ਵੀ ਤੁਸੀਂ ਪਹੁੰਚ ਜਾਓ। ਮੈਨੂੰ ਯਕੀਨ ਨਹੀਂ ਸੀ ਹੁੰਦਾ ਮੈਂ ਕਦੇ ਕਿਸੇ ਨੂੰ ਫੋਨ ਕਰ ਕਦੇ ਕਿਸੇ ਨੂੰ ਫੋਨ ਕਰ ਫਿਰ ਅਸੀਂ ਪਹੁੰਚੇ ਆਂ ਅਸੀਂ ਕੁੜੀ ਨੂੰ ਲੈ ਕੇ ਇੱਥੇ ਆਏ ਆਂ ਤਾਂ ਇੱਥੇ ਦਾ ਹਾਲਾਜ਼ ਕਰੋਨੇ ਪਏ ਆਂ ਤਾਂ 2-3 ਦਿਨ ਹੋ ਗਏ ਆ ਇਹਨੂੰ ਤਾਂ ਬਿਲਕੁਲ ਸੁੱਤ ਨਹੀਂ ਸੀ ਉਹਨਾਂ ਨੇ ਇੰਨੀ ਕੋ ਕੁੱਤੀ ਆ ਤਾਂ ਇਹਨੂੰ ਕੁੱਟ ਕੇ ਜ਼ਹਿਰ ਪਲਾਈਓ ਜਿੱਦੇ ਸ਼ਿਕਾਇਤ ਵੀ ਕੀਤੀ ਜੀ ਤੁਸੀਂ ਇਸ ਸੰਬੰਧ ਵਿੱਚ ਹਾਂਜੀ ਇਸ ਸੰਬੰਧ ਵਿੱਚ ਸ਼ਿਕਾਇਤ ਵੀ ਕੀਤੀ ਜਾਂ ਪਰਚਾ ਕਿਟਾਇਆ हां जी ਇਸ ਪਰਚਾ ਕਟਾ ਦਿੱਤਾ ਹੈ ਹਾਂ ਜੀ ਕੀ ਮੰਗ ਕਰਦੇ ਆ ਅਸੀਂ ਮੰਗ ਕਰਦੇ ਹਾਂ ਜਿਉ ਉਹ ਅੱਜ ਸਾਡੀ ਧੀ ਦੇ ਨਾਲ ਹੋਇਆ ਹੈ ਕਿਸੇ ਦੀ ਧੀ ਦੇ ਨਾਲ ਵੀ ਨਾ ਹੋਵੇ ਹੈ ਨਾ ਤਾਂ ਉਹਨਾਂ ਤੋਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਣੀ ਕਾਨੂੰਨੀ ਤੌਰ ਤੇ ਉੱਤੇ ਤੇ ਜੇ ਇਸ ਜਨਾਨੀ ਦੇ ਨਾਲ ਉਹਦੇ ਰਿਲੇਸ਼ਨ ਉਹ ਅੱਜ ਇਸ ਜਨਾਨੀ ਨੇ ਸਾਡੀ ਧੀ ਦਾ ਘਰ ਪਟਿਆ ਹੈ ਉਸ ਜਨਾਨੀ ਨੂੰ ਵਿੱਚ ਨਾਲ ਸਜ਼ਾ ਮਿਲਣੀ ਚਾਹੀਦੀ ਮਨੇ ਇੱਕ ਬੂਨਪੇੰਡਾ ਮਾਮਲਾ سامنے ਆਇਆ ਸੀ ਕੀ ਸੀ ਮੰਗ ਉਹ ਉਦੇਵਿchna ਇੱਕ ਲੜਕੀ ਪ੍ਰਿਯੰਕਾ ਨੇ ਦੱਸਿਆ ਸੀ ਤਾਂ ਕਿ ਉਹਨੂੰ ਉਹਦੇ ਇਨਲੌਸ ਵੱਲੋਂ ਚਾਇਰ ਦੇ ਕੇ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਉਹ ਦੋ ਦਿਨਾਂ ਤੋਂ ਠੀਕ ਨਹੀਂ ਸੀ ਲੜਕੀ ਤੇ ਉਹਦਾ ਅਨਫਿਟ ਦਿੱਤਾ ਸੀ ਡਾਕਟਰ ਨੂੰ ਹੁਣ ਜਿਉਂੋ ਜਿਸ ਤਰ੍ਹਾਂ ਦੀ ਉਹ ਬਿਆਨ ਦੇਗੀ ਤੇ ਦੇ ਰਹੀ ਹੈ ਇਨ ਫੈਕਟ ਸਟੇਜ ਸੀ ਸਭ ਉੱਥੇ ਬੈਠੇ ਨੇ ਤੇ ਉਸੇ ਸਾਥ ਵੀ ਆਪਾਂ ਕਾਰਵਾਈ ਅਮਲ ਦੋਸ਼ ਕਰਨਾਂ